ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਨਵੇਂ ਵਿਸ਼ੇ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਹਾਜ਼ਰ ਹੋਇਆ ਤੇ ਉਹ ਵਿਸ਼ਾ ਵਾ ਜੀ ਕਿ ਜੌਬ ਵਰਸਸ YouTube, ਜਾਣੀ ਕਿ ਜੌਬ ਜ਼ਿਆਦਾ ਵਧੀਆ ਜਾਂ YouTube ਜ਼ਿਆਦਾ ਵਧੀਆ, ਕਿਹਦੇ ਤੋਂ ਆਪਾਂ ਜ਼ਿਆਦਾ ਪੈਸਾ ਕਮਾ ਸਕਦੇ ਹਾਂ। ਦੇਖੋ, ਅੱਜ ਦੇ ਸਮੇਂ ਦੇ ਵਿੱਚ ਹਰੇਕ ਬੰਦਾ ਡਿਗਰੀਆਂ ਵਾਲਾ ਵਾ, ਜ਼ਿਆਦਾਤਰ ਲੋਕ ਪੜ੍ਹੇ ਲਿਖੇ ਨੇ, ਕਿਸੇ ਨੇ ਗ੍ਰੈਜੂਏਸ਼ਨ ਕੀਤੀ ਆ, ਨਾਲ ਕੋਈ ਪ੍ਰੋਫੈਸ਼ਨਲ ਡਿਗਰੀ ਕਰ ਲਈ, ਕਿਸੇ ਨੇ ਪੋਸਟ ਗ੍ਰੈਜੂਏਸ਼ਨ ਕੀਤੀ ਆ, ਈਵਨ ਕਈ PhD ਵਾਲੇ ਵੀ ਇਹੋ ਜਿਹੇ ਨੌਜਵਾਨ ਬੈਠੇ ਨੇ ਜਿਨ੍ਹਾਂ ਨੂੰ ਜੌਬ ਨਹੀਂ ਮਿਲੀ ਤੇ ਜੇ ਮਿਲੀ ਉਹਨਾਂ ਨੂੰ ਉਹਨਾਂ ਦੇ ਲੈਵਲ ਦੀ ਨਹੀਂ ਮਿਲੀ ਜੋ ਡਿਜ਼ਰਵ ਕਰਦੇ ਸੀ, ਉਹ ਸੈਲਰੀ ਉਹਨਾਂ ਨੂੰ ਨਹੀਂ ਮਿਲ ਪਾ ਰਹੀ। ਤਾਂ ਉਹਦਾ ਨਤੀਜਾ ਕੀ ਹੋ ਰਿਹਾ ਤੁਹਾਡੇ ਸਾਹਮਣੇ ਆ। ਬਹੁਤ ਸਾਰੀ ਯੂਥ ਆ ਜਿਹੜੀ ਉਹ ਬਾਹਰ ਜਾ ਰਹੀ ਆ, ਉਹਨਾਂ ਨੂੰ ਲੱਗਦਾ ਕਿ ਅਸੀਂ ਬਾਹਰ ਸੇਫ ਆ, ਤੇ ਬਹੁਤ ਸਾਰੇ ਇਹੋ ਜਿਹੇ ਵੀ ਲੋਕ ਨੇ ਜਿਹੜੇ ਇੱਥੇ ਹੀ ਆਪਣੀ ਫੀਲਡ ਨਾਲੋਂ ਹਟ ਕੇ ਕੁਝ ਕਰਨ ਤੇ ਮਜਬੂਰ ਹੋ ਗਏ। ਕਿਸੇ ਨੇ ਪੜ੍ਹਾਈ ਕੋਈ ਕੀਤੀ ਆ ਤੇ ਕੰਮ ਕੋਈ ਕਰ ਰਿਹਾ, ਹਨਾ। ਸੋ ਕਿਸੇ ਨੇ ਬਿਜ਼ਨਸ ਸਟਾਰਟ ਕਰ ਲਿਆ, ਕੋਈ ਹੋਰ ਕਿਸੇ ਵੀ ਫੀਲਡ ਦੇ ਵਿੱਚ ਵੜ ਕੇ, ਕਿਸੇ ਨੇ ਫੂਡ ਦਾ ਬਿਜ਼ਨਸ ਸ਼ੁਰੂ ਕਰ ਲਿਆ, ਕਿਸੇ ਨੇ ਕੱਪੜੇ ਦਾ ਬਿਜ਼ਨਸ ਸ਼ੁਰੂ ਕਰ ਲਿਆ। ਸੋ ਉਹਨਾਂ ਲਈ ਇੱਕ ਸਲਾਮ ਜ਼ਰੂਰ ਬਣਦਾ ਕਿ ਜਿਨ੍ਹਾਂ ਨੇ ਕੋਸ਼ਿਸ਼ ਕੀਤੀ, ਜਿਨ੍ਹਾਂ ਨੇ ਢੇਰੀ ਨਹੀਂ ਢਾਈ ਤੇ ਆਪਣੀ ਕਿਸਮਤ ਨੂੰ ਦੋਸ਼ ਨਹੀਂ ਦਿੱਤੇ, ਸਰਕਾਰਾਂ ਨੂੰ ਦੋਸ਼ ਨਹੀਂ ਦਿੱਤੇ ਤੇ ਇੱਕ ਕੋਸ਼ਿਸ਼ ਕੀਤੀ ਕਿ ਉਹ ਪੈਸਾ ਕਮਾਉਣ, ਤੇ ਕਾਮਯਾਬ ਵੀ ਇਹੋ ਜਿਹੇ ਲੋਕ ਹੋ ਰਹੇ ਆ ਬਹੁਤ ਜ਼ਿਆਦਾ। ਸੋ ਸਾਡੇ ਸਾਰਿਆਂ ਲਈ ਉਹ ਰੋਲ ਮਾਡਲ ਨੇ। ਹੁਣ ਜਿਹੜਾ ਮੇਰਾ ਵਿਸ਼ਾ ਅੱਜ ਦਾ ਕਿ ਜੌਬ ਜਾਂ YouTube। ਦੇਖੋ ਦੋਸਤੋ, ਅੱਜ ਦੀ ਇੱਕ ਸੱਚਾਈ ਆ ਕਿ ਆਪਾਂ ਕੋਈ ਵੀ ਡਿਗਰੀ ਕਰ ਲਈ, ਆਪਾਂ ਜਦੋਂ ਜੌਬ ਲੈਣ ਜਾਂਦੇ ਆ ਤਾਂ ਫਰੈਸ਼ਰ ਨੂੰ 10 ਤੋਂ 15 ਹਜ਼ਾਰ ਤੋਂ ਜ਼ਿਆਦਾ ਕੋਈ ਵੀ ਫਰਮ ਨਹੀਂ ਦਿੰਦੀ, ਠੀਕ ਹੈ। ਮਤਲਬ 15 ਵੀ ਸ਼ਾਇਦ ਜ਼ਿਆਦਾ ਹੀ ਕਹਿਤਾ ਮੈਂ, 10,000 ਤੋਂ ਮੁੰਡੇ ਕੁੜੀਆਂ ਸਟਾਰਟ ਹੁੰਦੇ ਨੇ ਕਈ, ਜਿਹੜੀਆਂ ਇੱਕ ਸਿੰਪਲ ਜਿਹੀਆਂ ਜੌਬਸ ਦੀ ਮੈਂ ਗੱਲ ਕਰਦਾ, ਇੱਕ ਜਿਹੜੀਆਂ ਰੈਗੂਲਰ ਜੌਬਸ ਨੇ, ਆਮ ਆਦਮੀ ਦੇ ਪਹੁੰਚ ਵਾਲੀਆਂ ਜਿਹੜੀਆਂ ਜੌਬਸ ਨੇ, ਹਨਾ। ਸੋ ਜੇ ਤੁਸੀਂ ਕੋਈ ਇਹੋ ਜਿਹੀ ਪ੍ਰੋਫੈਸ਼ਨਲ ਡਿਗਰੀ ਕੀਤੀ ਹੋਈ ਆ ਤੇ ਤੁਸੀਂ ਕਿਤੇ ਸਿਲੈਕਟ ਹੋਏ ਹੋ, ਉੱਥੇ ਬਹੁਤ ਵੱਡੇ ਵੱਡੇ ਪੈਕੇਜ ਹਲੇ ਵੀ ਦਿੰਦੀਆਂ ਨੇ ਕੰਪਨੀਆਂ, ਇਹੋ ਜਿਹੀਆਂ ਜੌਬਸ ਵੀ ਹੈਗੀਆਂ ਨੇ ਤੇ ਕਿਤੇ ਕਰ ਵੀ ਰਹੇ ਨੇ। ਇੰਨਾ ਨੈਗੇਟਿਵ ਵੀ ਨਾ ਹੋਵੋ ਵੀ ਇੱਥੇ ਸਾਰਾ ਕੁਝ ਖਤਮ ਹੀ ਹੋ ਗਿਆ, ਠੀਕ ਹੈ। ਸੋ 10 ਤੋਂ 15 ਹਜ਼ਾਰ ਤੁਹਾਨੂੰ ਇੱਕ ਜੌਬ ਤੋਂ ਮਿਲਦਾ ਸਟਾਰਟਿੰਗ ਦੇ ਵਿੱਚ। ਹੁਣ ਲਾ ਲਓ ਵੀ ਚਲੋ ਤੁਸੀਂ ਰੈਗੂਲਰ ਜੌਬ ਕਰੀ ਜਾਂਦੇ ਹੋ, ਹਰ ਸਾਲ ਤੁਹਾਡਾ ਜਾਂ ਤਾਂ 500 ਵਧੂਗਾ ਜਾਂ ਫਿਰ 1000 ਰੁਪਇਆ ਵਧੂਗਾ, ਠੀਕ ਹੈ ਜੀ। ਮੰਨ ਕੇ ਚੱਲੋ ਵੀ ਤੁਹਾਡਾ 5 ਸਾਲ ਦੇ ਵਿੱਚ, 5 ਸਾਲ 'ਚ ਤੁਸੀਂ ਜੇ 15,000 ਵੀ ਤੁਹਾਡੀ ਸੈਲਰੀ ਆ ਤਾਂ 20,000 ਤੱਕ ਤੁਸੀਂ ਪਹੁੰਚੋਗੇ, 20 ਤੋਂ 25 ਲਾ ਲਓ, ਚਲੋ 25,000 ਤੱਕ ਤੁਸੀਂ ਪਹੁੰਚ ਜਾਓਗੇ, ਠੀਕ ਹੈ ਜੀ। ਇਹ ਜੋ ਅੱਜ ਦਾ ਇੱਕ ਹੈਗਾ ਵਾ ਸੱਚ, ਇੱਦਾਂ ਤੁਸੀਂ ਬਹੁਤ ਸਾਰੇ ਲੋਕ ਇੱਦਾਂ ਕਰ ਰਹੇ ਹੋ ਜੌਬਸ, ਹੈ ਨਾ, ਮੈਂ ਕੋਈ ਝੂਠ ਤਾਂ ਨਹੀਂ ਬੋਲ ਰਿਹਾ। ਹੁਣ ਆਉਂਦੇ ਆ ਜੀ YouTube ਤੇ।
YouTube ਤੇ ਤੁਸੀਂ ਬਣਾਇਆ ਜੀ ਚੈਨਲ, ਤੁਹਾਨੂੰ ਸਾਰੇ ਤਰੀਕੇ ਪਤਾ ਲੱਗ ਗਏ, YouTube ਆ ਗਈ ਸਮਝ, ਤੁਹਾਡੇ ਵੀਡੀਓ ਦੇ ਵਿੱਚ ਬਹੁਤ ਕਹਿ ਲਓ ਵੀ ਦਮ ਆ, ਜਾਨ ਆ, ਤੁਹਾਨੂੰ ਪਤਾ ਵਾ ਕਿ ਕਿੱਦਾਂ ਵੀਡੀਓ ਬਣਾਉਣੀ ਹੈ, ਐਲਗੋਰਿਦਮ YouTube ਦਾ ਕੀ ਆ। ਤੁਸੀਂ ਪੂਰੀ ਨੌਲੇਜ ਲੈ ਕੇ YouTube ਤੇ ਚੈਨਲ ਬਣਾਇਆ ਇੱਕ ਵਧੀਆ ਕਨਸੈਪਟ ਦੇ ਉੱਤੇ, ਮਤਲਬ ਕੋਈ ਵੀ ਨੌਲੇਜ ਦੇ ਰਹੇ ਹੋ, ਕੁਝ ਵੀ ਤੁਸੀਂ ਸਿਖਾ ਰਹੇ ਹੋ ਜਾਂ ਕੋਈ ਵੀ ਵਲੌਗਿੰਗ ਕਰ ਰਹੇ ਹੋ ਇੱਕ ਵਧੀਆ ਲੈਵਲ ਦੀ, ਤੇ ਕੁਝ ਵੀ ਕਰ ਰਹੇ ਹੋ ਮੰਨ ਲਓ। ਹੁਣ ਉਹ ਚੈਨਲ ਤੁਹਾਨੂੰ ਜੇ ਤੁਸੀਂ ਤਰੀਕੇ ਨਾਲ ਚੱਲੇ ਤੇ ਗਰੋ ਹੋਇਆ ਚੈਨਲ, 6 ਮਹੀਨੇ ਦੇ ਵਿੱਚ ਤੁਹਾਨੂੰ ਆਹ ਇਨਕਮ ਤਾਂ ਮਿਲ ਜੂਗੀ ਆਰਾਮ ਨਾਲ 10 ਤੋਂ 15 ਹਜ਼ਾਰ, ਠੀਕ ਹੈ ਜੀ। ਮਤਲਬ ਇਹ ਤੋਂ ਜ਼ਿਆਦਾ ਵੀ ਹੋ ਸਕਦਾ, ਇਹ ਤੋਂ ਘੱਟ ਵੀ ਹੋ ਸਕਦਾ। ਪਹਿਲੇ 6 ਮਹੀਨੇ ਦੀ ਮੈਂ ਗੱਲ ਕਰ ਰਿਹਾ, ਜੇ ਤਰੀਕੇ ਨਾਲ ਕੰਮ ਕਰਾਂਗੇ। ਉਸ ਤੋਂ ਬਾਅਦ ਜਿੱਦਾਂ ਜਿੱਦਾਂ ਤੁਹਾਡੇ ਚੈਨਲ ਦੀ ਰੀਚ ਵੱਧਦੀ ਜਾਊਗੀ, ਤੁਸੀਂ ਇਹਦੇ ਤੋਂ 50,000 ਜਿਹੜਾ ਮਹੀਨਾ ਕਮਾ ਸਕਦੇ ਹੋ, ਠੀਕ ਹੈ ਜੀ। ਇਹ ਮਤਲਬ ਇੱਕ ਸਾਲ ਦੇ ਵਿੱਚ ਵਿੱਚ, ਇੱਕ ਸਾਲ ਦੇ ਵਿੱਚ ਵਿੱਚ ਕਮਾ ਸਕਦੇ ਹੋ ਤੁਸੀਂ 50,000 ਰੁਪਏ ਮਹੀਨਾ। ਮੈਂ ਕੋਈ ਇੱਦਾਂ ਆਪਣੇ ਕੋਲੋਂ ਲਗਾ ਕੇ ਨਹੀਂ ਕਹਿ ਰਿਹਾ, ਲੋਕ ਕਰ ਰਹੇ ਨੇ, ਬਹੁਤ ਸਾਰੀਆਂ ਐਗਜ਼ਾਮਪਲਸ ਸਾਡੇ ਸਾਹਮਣੇ ਨੇ ਤੇ ਬਹੁਤ ਸਾਰੇ ਕਾਮਯਾਬ ਯੂਟਿਊਬਰ, ਜੇ ਪੰਜਾਬ 'ਚ ਘੱਟ ਨੇ ਤੇ ਮੈਂ ਆਲ ਓਵਰ ਇੰਡੀਆ ਦੀ ਗੱਲ ਕਰ ਰਿਹਾ, ਜਿਹੜੇ ਇਕੱਲੀ YouTube ਤੋਂ ਇਨਕਮ ਲੈ ਰਹੇ ਨੇ। ਸੋ ਕੁੱਲ ਮਿਲਾ ਕੇ ਤੁਸੀਂ ਆਉਣ ਵਾਲੇ ਜਿਹੜੇ 5 ਸਾਲਾਂ 'ਚ ਇੱਥੇ 15,000 ਤੋਂ ਸਟਾਰਟ ਹੋ ਕੇ 20-25 ਹਜ਼ਾਰ ਤੱਕ ਪਹੁੰਚਣਾ ਵਾ ਇਕੱਲੀ ਜੌਬ ਕਰਕੇ, ਇੱਥੇ ਤੁਸੀਂ 5 ਸਾਲਾਂ ਦੇ ਵਿੱਚ ਜੇ ਕੰਮ ਰੈਗੂਲਰ ਕਰਦੇ ਰਹੇ YouTube ਤੇ, ਤੇ ਆਪਣੇ ਆਪ ਦੇ ਵਿੱਚ ਇੰਪਰੂਵਮੈਂਟ ਕਰਦੇ ਗਏ, ਤਾਂ ਤੁਸੀਂ ਆਪਣੀ ਇਨਕਮ ਨੂੰ 5 ਲੱਖ ਮਹੀਨਾ ਲੈ ਕੇ ਜਾ ਸਕਦੇ ਹੋ ਬੜੇ ਆਰਾਮ ਦੇ ਨਾਲ, ਠੀਕ ਹੈ ਜੀ। ਸੋ ਹੁਣ ਨਾ ਤੁਹਾਡੇ ਦਿਮਾਗ 'ਚ ਇਹ ਸਵਾਲ ਆ ਰਿਹਾ ਹੋਊਗਾ ਵੀ ਗੱਲਾਂ ਕਰਨੀਆਂ ਸੌਖੀਆਂ ਨੇ, ਵੀ ਇਹ ਕੰਮ ਹੈਗਾ ਔਖਾ ਵਾ, ਵੀ ਹਰੇਕ ਨਾਲ ਇੱਦਾਂ ਨਹੀਂ ਹੁੰਦਾ। ਦੇਖੋ ਵੀ ਜਿਹਨੂੰ ਤਾਂ ਆ ਗਿਆ ਰਾਸ, ਜਿਹਨੂੰ ਤਾਂ ਆ ਗਈ YouTube ਦੀ ਸਮਝ, ਉਹ ਤਾਂ ਬੰਦਾ ਬਿਲਕੁਲ ਕਰ ਸਕਦਾ। ਤੇ ਜਿਹੜੇ ਬੰਦੇ ਕੋਲ ਜਜ਼ਬਾ ਵਾ, ਜਿਹੜਾ ਬੰਦਾ ਆਪਣੇ ਆਪ ਤੇ ਕੌਨਫੀਡੈਂਸ ਰੱਖਦਾ, ਉਹ ਬੰਦਾ ਕਰ ਸਕਦਾ, ਠੀਕ ਹੈ। ਹਾਂ, ਇਹ ਜ਼ਰੂਰ ਹੈਗਾ ਵਾ ਕਿ ਸਾਰਿਆਂ ਲਈ ਪੋਸੀਬਲ ਨਹੀਂ ਹੈਗਾ, ਬਹੁਤ ਜ਼ਿਆਦਾ ਮਿਹਨਤ ਹੈ ਇਹਦੇ ਤੇ, ਬਹੁਤ ਜ਼ਿਆਦਾ ਡੈਡੀਕੇਸ਼ਨ ਆ, ਸੋ ਸਾਰੇ ਇੱਦਾਂ ਨਹੀਂ ਕਰ ਸਕਦੇ। ਸੋ ਐਂਡ ਦੇ ਉੱਤੇ ਮੇਰੀ ਇੱਕ ਸਲਾਹ ਵਾ ਤੁਹਾਨੂੰ। ਹੁਣ ਦੇਖੋ, ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਜੌਬ ਦੀ ਸਰਚ ਛੱਡ ਦਿਓ, ਇਕੱਲੇ ਇਹ 'ਤੇ ਡਿਪੈਂਡ ਹੋ ਜਾਓ, ਨਹੀਂ ਹੋ ਨਹੀਂ ਸਕਦੇ ਆਪਾਂ, ਹੈ ਨਾ। ਜਿਹੜੇ ਜਿਨ੍ਹਾਂ ਕੋਲ ਬੈਕਅਪ ਨਹੀਂ ਹੈਗਾ ਵਿਚਾਰਿਆਂ ਕੋਲ, ਕਈ ਇਹੋ ਜਿਹੇ ਘਰਾਂ ਦੇ ਲੋਕ ਨੇ, ਉਹਨਾਂ ਨੂੰ ਡੇਲੀ ਇਨਕਮ ਚਾਹੀਦੀ ਆ, ਪਰਿਵਾਰ ਪਾਲਣਾ ਵਾ, ਹੈ ਨਾ। ਕਈ ਮੈਰਿਡ ਵੀ ਇਹੋ ਜਿਹੇ ਨੇ ਜਿਨ੍ਹਾਂ ਕੋਲ ਇਨਕਮ ਬਹੁਤ ਘੱਟ ਆ। ਸੋ ਪੂਰੀ ਤਰ੍ਹਾਂ ਇਹ ਨਹੀਂ ਕਿ ਨੌਕਰੀ ਸਾਰਾ ਕੁਝ ਛੱਡ ਛੁੱਡ ਕੇ ਚੈਨਲ ਬਣਾ ਕੇ ਉਹ ਇਹਦੇ 'ਤੇ ਐਕਸਪੈਰੀਮੈਂਟ ਸ਼ੁਰੂ ਕਰ ਦੇਣ। ਜਿਨ੍ਹਾਂ ਕੋਲ ਬੈਕਅਪ ਆ ਉਹ ਜ਼ਰੂਰ ਕਰ ਸਕਦੇ ਆ। ਹੁਣ ਜਿਹੜੇ ਲੋਕਾਂ ਕੋਲ ਬੈਕਅਪ ਨਹੀਂ ਹੈਗਾ, ਉਹ ਆਹ ਕੰਮ ਕਰ ਲਓ ਵੀ ਜੌਬ ਆ ਜਿਹੜੀ ਉਹ ਆਪਣੀ ਕਰਦੇ ਰਹੋ, ਬਿਲਕੁਲ ਨਾ ਛੱਡਿਓ। ਜੌਬ ਜੇ ਨਹੀਂ ਹੈਗੀ ਤਾਂ ਉਹ ਵੀ ਸਰਚ ਕਰਦੇ ਰਹੋ, ਪਰ ਨਾਲ ਤੁਸੀਂ ਆਹ ਸ਼ੁਰੂ ਕਰ ਲਓ, ਪਾਰਟ ਟਾਈਮ ਸ਼ੁਰੂ ਕਰ ਲਓ, ਫੁੱਲ ਟਾਈਮ ਨਾ ਕਰੋ, ਠੀਕ ਹੈ ਜੀ।
ਤੇ ਇਹਦੇ 'ਚ ਕੋਈ ਤੁਹਾਡਾ ਨੁਕਸਾਨ ਤਾਂ ਹੈ ਨਹੀਂ, ਭਾਵੇਂ ਹਫਤੇ ਦਾ ਇੱਕ ਦਿਨ ਕੱਢ ਲਓ। ਜੇ ਤੁਸੀਂ ਜੌਬ ਕਰ ਰਹੇ ਹੋ ਤਾਂ ਸ਼ਾਮ ਨੂੰ 1 ਘੰਟਾ ਕੱਢ ਲਓ, ਠੀਕ ਹੈ। ਸੋ ਨਾਲ ਇਹ ਜ਼ਰੂਰ ਸ਼ੁਰੂ ਕਰੋ ਜੇ ਤੁਸੀਂ ਗਰੋ ਕਰਨਾ ਚਾਹੁੰਦੇ ਹੋ। ਸੋ ਜੌਬ ਕਰਦੇ ਕਰਦੇ YouTube ਚਲਾਉਣ ਦੇ ਵਿੱਚ ਕੋਈ ਇਤਰਾਜ਼ ਨਹੀਂ ਆ। ਹੁਣ ਨਾ ਕਈ ਮੇਰੇ ਕੋਲੇ ਨੈਗੇਟਿਵ ਕਮੈਂਟ ਆਉਂਦੇ ਨੇ ਜਦੋਂ ਮੈਂ ਕੋਈ ਵੀ ਸੁਜੈਸ਼ਨ ਇਹੋ ਜਿਹੀ ਦਿੰਦਾ ਵਾਂ, ਸਲਾਹ ਦਿੰਦਾ ਵਾਂ ਵੀ ਆਹ ਕਰ ਲਓ, ਫਲਾਣਾ ਕਰ ਲਓ, ਤੇ ਕਮੈਂਟ ਆਉਂਦੇ ਆ ਜੀ ਹਾਂਜੀ ਪੜ੍ਹਾਈ ਛੱਡ ਦਈਏ ਜੀ ਫਿਰ ਤੇ ਅਸੀਂ ਤਾਂ ਆਹੀ ਕੰਮ ਕਰਨ ਲੱਗ ਜਾਂਦੇ ਹਾਂ। ਦੋਸਤੋ, ਇੱਕ ਵੀਡੀਓ 'ਚ ਦਿਖਾ ਦਿਓ ਵੀ ਮੈਂ ਕਦੇ ਕਿਹਾ ਹੋਵੇ ਵੀ ਪੜ੍ਹਾਈ ਛੱਡ ਦਿਓ ਤੇ ਇਕੱਲੀ YouTube ਤੇ ਡਿਪੈਂਡ ਹੋ ਜਾਓ। ਦੇਖੋ, ਜਿਹੜੇ ਸਟੂਡੈਂਟਸ ਨੇ YouTube ਤੇ ਕੰਮ ਕਰ ਰਹੇ ਨੇ, ਨਾਲ ਨਾਲ ਪੜ੍ਹ ਵੀ ਰਹੇ ਨੇ, ਬੁਰਾਈ ਕੀ ਆ? ਜੇ ਇੱਕ ਵਧੀਆ ਕਨਸੈਪਟ ਤੇ ਕੋਈ ਕੰਮ ਕਰ ਰਿਹਾ, ਕੋਈ ਨੌਲੇਜ ਦੇਣ ਵਾਲੇ ਕਨਸੈਪਟ ਤੇ ਕੰਮ ਕਰ ਰਿਹਾ ਕੋਈ, ਬੁਰਾਈ ਕੀ ਆ? ਤੇ ਬਹੁਤ ਸਾਰੇ ਮੈਂ ਦੇਖੇ ਇਹੋ ਜਿਹੇ ਲੋਕ ਜਿਹੜੇ ਪੜ੍ਹਦੇ ਵੀ ਨੇ, ਨਾਲ ਟਿਊਸ਼ਨਸ ਪੜ੍ਹਾਉਂਦੇ ਨੇ, ਨਾਲ ਕੋਈ ਹੋਰ ਕੰਮ ਵੀ ਕਰਦੇ ਨੇ, ਸ਼ੁਰੂ ਤੋਂ ਚੱਲਦਾ ਆਇਆ ਨਾ, ਮਤਲਬ ਆਪਣਾ ਖਰਚਾ ਆਪ ਕੱਢਦੇ ਆਏ ਨੇ। ਸੋ ਉਹ ਚੀਜ਼ ਕੋਈ ਮਾੜੀ ਹੁੰਦੀ ਆ ਜੇ ਕੋਈ ਬੰਦਾ ਨਾਲ ਪੜ੍ਹਦਾ ਵੀ ਆ ਤੇ ਨਾਲ ਕੋਈ ਇਨਕਮ ਦਾ ਸੋਰਸ ਵੀ ਬਣਾ ਰਿਹਾ? ਸੋ ਇਹੀ ਚੀਜ਼ ਆ YouTube। YouTube ਦਾ ਨਾਮ ਸੁਣ ਕੇ ਕਈ ਲੋਕਾਂ ਨੂੰ ਲੱਗਦਾ ਵੀ ਪਤਾ ਨਹੀਂ ਇਹ ਕੀ, ਲੋਕਾਂ ਨੂੰ ਗਲਤ ਗਾਈਡ ਹੀ ਕਰਦੀ ਆ YouTube। ਜਾਂ ਬੜੇ ਚੰਗੇ ਕੰਟੈਂਟ ਨੇ YouTube ਤੇ। ਤੁਸੀਂ ਨੈਗੇਟਿਵ ਕਮੈਂਟ ਜਿਹੜੇ ਕੰਟੈਂਟ ਜ਼ਿਆਦਾ ਦੇਖੇ ਨੇ, ਸ਼ਾਇਦ ਤੁਹਾਡੀ ਤਾਂ ਸੋਚ ਕੁਝ ਲੋਕਾਂ ਦੀ ਇਦਾਂ ਦੀ ਬਣ ਗਈ YouTube ਦਾ ਮਤਲਬ ਮਾੜਾ ਹੀ ਆ। ਇਦਾਂ ਦਾ ਕੁਝ ਨਹੀਂ ਆ, ਬਹੁਤ ਵਧੀਆ ਸੋਰਸ ਆਫ ਇਨਕਮ ਆ। ਤੇ ਇੱਕ ਵਾਰੀ ਮੈਂ ਦੁਬਾਰਾ ਰਿਪੀਟ ਕਰ ਦਿੰਦਾ, ਪੂਰੀ ਤਰ੍ਹਾਂ ਡਿਪੈਂਡ ਇਹਦੇ ਤੇ ਜੇ ਨਹੀਂ ਹੋ ਸਕਦੇ ਤਾਂ ਕੁਝ ਵੀ ਨਾਲ ਕਰ ਰਹੇ ਹੋ, ਇਕੱਲੀ ਜੌਬ ਨਹੀਂ, ਕੋਈ ਛੋਟਾ ਬਿਜ਼ਨਸ ਵੀ ਕਰ ਰਹੇ ਹੋ, ਕੁਝ ਵੀ ਕਰ ਰਹੇ ਹੋ, ਤਾਂ ਨਾਲ ਇਹ ਜ਼ਰੂਰ ਤੁਸੀਂ ਕਰੋ, ਤੁਹਾਡੇ ਲਈ ਫਾਇਦਾ ਵਾ। ਮਿਹਨਤ ਕਰੋਗੇ ਤਾਂ ਮੈਂ ਇਹ ਦੁਆ ਕਰੂੰਗਾ ਕਿ ਤੁਹਾਨੂੰ ਬਹੁਤ ਸਾਰੀ ਇਨਕਮ YouTube ਤੋਂ ਹੋ ਜਾਵੇ, 5 ਲੱਖ ਕੀ 10 ਲੱਖ ਮਹੀਨਾ ਤੁਸੀਂ ਕਮਾਉਣ ਲੱਗ ਜਾਓ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ, ਤੇ ਆਹ ਜਿਹੜੀ ਚੀਜ਼ ਆ ਇਹਦੀ ਤੁਹਾਨੂੰ ਲੋੜ ਨਾ ਪਵੇ। ਠੀਕ ਆ ਦੋਸਤੋ, ਸੋ ਇੰਨੀ ਕੁ ਜਿਹੜੀ ਗੱਲ ਮੈਂ ਅੱਜ ਦੀ ਵੀਡੀਓ 'ਚ ਕਰਨਾ ਚਾਹੁੰਦਾ ਸੀ, ਇੰਨੇ ਕੁ ਜਜ਼ਬਾਤ ਆਪਣੇ ਸਾਂਝੇ ਕਰਨਾ ਚਾਹੁੰਦਾ ਸੀ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੇਂ ਵਿਸ਼ੇ ਦੇ ਨਾਲ, ਹੋਰ ਨਵੀਂ ਮੋਟੀਵੇਸ਼ਨ ਦੇ ਨਾਲ ਤੁਹਾਨੂੰ ਜਲਦੀ ਮਿਲਦਾ।